ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਮਜੀਤ ਸਿੰਘ ਨੰਬਰਦਾਰ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਇਹ ਆਪਣਾ ਠੀਕਰੀ ਵਾਲ ਤੋਂ ਜੇ ਬਾਹਰੇ ਬਾਰ 18 ਫੁੱਟੀ ਰੋਡ ਜਾਂਦਾ ਰਾਏਸਰ ਚੰਨ ਨਾਲ ਨੂੰ, ਉਹ ਤੇ ਘਰ ਆ ਗਿਆ ਆਪਣਾ, ਹਨਾ?
ਹਾਂਜੀ, ਉਹਦੇ ਉੱਪਰ ਘਰ ਆ ਆਪਣਾ।
ਠੀਕ ਹੈ, ਆਪਣੇ 8-10 ਨਗ ਘਰ ਦੁੱਧ ਦੇ ਰੱਖੇ ਹੋਏ ਆ।
ਹਾਂਜੀ।
ਤੇ ਇਹ ਬੈੜ ਆਪਣੀ ਘਰੇਲੂ ਆ ਜੀ ਕਿ ਲੈਂਦੀ ਆਪਾਂ?
ਇਹ ਲਿਆਂਦੀ ਸੀ ਪਿਛਲੇ ਸੂਏ ਆਪਾਂ।
ਅੱਛਾ, ਪਿਛਲੇ ਸੂਏ ਲੈ ਕੇ ਆਏ ਸੀ।
ਹਾਂਜੀ।
ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ ਆਪਾਂ।
ਹਾਂਜੀ, ਤੋਕੜ ਲਿਆਂਦੀ ਸੀ ਆਪਾਂ।
ਠੀਕ ਹੈ, ਕਿੰਨਾ ਦੁੱਧ ਸੀ ਤੋਕੜ ਥੱਲੇ ਉਦੋਂ?
ਉਦੋਂ 10 ਲੀਟਰ ਸੀ।
ਕੈ ਮਹੀਨੇ ਗੱਭਣ ਸੀ?
ਉਦੋਂ 2-2.5 ਮਹੀਨਿਆਂ ਦੀ ਗੱਭਣ।
ਮੰਨ ਕੇ ਚੱਲੇ ਵੀ ਤਾਜੀ ਹੈਗੀ ਹੈ ਇਹ 15-16 ਕਿਲੋ ਦੁੱਧ ਵਾਲੀ, ਅੰਦਾਜ਼ਾ ਜਿਹਾ
ਹਾਂਜੀ ਹਾਂਜੀ, ਇਹ ਉਹਨਾਂ ਨੇ 18 ਲੀਟਰ ਕਹਿ ਕੇ ਦਿੱਤਾ ਸੀ ਸਾਨੂੰ।
ਵੀ ਅਸੀਂ ਚੋਇਆ ਹੈਗਾ।
ਹਾਂਜੀ, ਚੋਇਆ।
ਠੀਕ ਹੈ, ਮੰਨ ਕੇ ਚੱਲੇ ਵੀ 17-18 ਮੰਨ ਕੇ ਲੈ ਲੇ ਬੰਦਾ।
ਹਾਂਜੀ, ਲੈ ਲੈ।
ਦਿਨ ਕਹਿ ਲੈਂਦੀ ਸੂਣ ਚ ਇਹ?
ਇਹਦਾ ਇੱਕ ਹਫ਼ਤਾ ਬਾਕੀ ਹੈ।
ਇੱਕ ਹਫ਼ਤਾ ਸੂਣ ਚ ਬਾਕੀ। ਚੋਣ ਚਵਾ ਦੀ ਇੱਕ ਨੰਬਰ ਸੀ।
ਹਾਂਜੀ, ਇੱਕ ਨੰਬਰ, ਠੰਡੀ ਸੀਲ ਪੂਰੀ ਵਧੀਆ ਜੀ। ਜਦੋਂ ਮਰਜ਼ੀ ਜਿਹੜਾ ਬੰਦਾ ਮਰਜ਼ੀ ਚੋ ਸਕਦਾ, ਬੱਚਾ ਵੀ ਚੋ ਸਕਦਾ।
ਠੀਕ ਹੈ, ਠੀਕ ਹੈ। ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਜੀ ਜਿੰਨਾ ਮਰਜ਼ੀ ਮੰਗੀ ਜਾਓ, 60,000 ਦੀ ਦੇ ਦਿਆਂਗੇ।
ਛੋਟ ਛੱਪਾ ਹੋ ਜਾਊਗਾ?
ਹਾਂਜੀ, ਕਰ ਦਿਆਂਗੇ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ 60,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਸੂਆ ਇਹ ਸੂੰਦੀ ਪਈ ਆ ਦੂਜਾ, ਤੇ ਇੱਕ ਹਫ਼ਤਾ ਰਹਿ ਗਿਆ ਸੂਣ ਦੇ ਵਿੱਚ ਬਾਕੀ। ਪਹਿਲੇ ਸੂਏ ਬਾਈਆਂ ਨੇ ਖਰੀਦੀ ਸੀ, ਤੋਕੜ ਗੱਭਣ ਖਰੀਦੀ ਸੀ ਬੈੜ ਇਹ। ਸੋ ਦੇਖੋ ਇਹਦਾ ਮੂੰਹ ਮੱਥਾ, ਜਰਸੀ ਆ ਗਈ, ਕੱਦ ਬੈੜ ਚੰਗਾ, ਜਿੰਦ ਜਾਣਾ ਤੇ ਰਾਜੀ ਸਭੀ ਬੜੀ ਵੀ ਠੀਕ ਆ। ਤੇ ਇੱਕ ਹਫ਼ਤਾ ਬਾਕੀ ਪਿਆ ਸੂਣ ਦੇ ਵਿੱਚ, ਕੱਚੀ ਆ ਹਜੇ, ਹਫ਼ਤੇ ਨੂੰ ਚੰਗਾ ਇਹਨੇ ਹੋਰ ਵੀ ਹਵਾਨਾ ਬਣਾਉਣਾ ਵਧੀਆ। ਸੋ ਦੇਖੋ ਮੂੰਹ ਮੱਥਾ, ਮੋੜ ਲਿਓ ਜੀ। ਕੱਦ ਬੈੱਡ ਬਹੁਤ ਆ, ਮੰਨ ਲਾ ਠੰਡੀ ਸੀਲ ਪੂਰੀ ਓਕੇ ਜਮਾਂ ਹੀ, ਮਰ ਜਾ ਹੱਥ ਫੇਰ ਚਲੋ, ਕੋਈ ਦਿੱਕਤ ਹੀ ਨਹੀਂ।
ਹਾਂਜੀ ਹਾਂਜੀ, ਪੂਰੀ ਠੰਡੀ। ਹਾਂਜੀ ਹਾਂਜੀ।
ਭਲੇ ਚਲੋ। ਸੋ ਵੀਰੋ ਕੱਦ ਬੈੱਡ ਦੇਖ ਸਕਦੇ ਹੋ, ਕੱਦ ਕੁੱਦ ਫੁੱਲ ਆ ਬੈੱਡ ਦਾ, ਸਮੀ ਵੀ ਖੈਰ ਚੰਗੀ ਆ, ਸੰਗੀ ਵਧੀਆ। ਤੇ ਇਕੱਲੀ ਇੱਕ ਹਫ਼ਤੇ ਦੀ ਕੱਚੀ ਆ ਗਈ ਇਹ। ਮਾਲਕ ਦੱਸਦੇ ਆ ਵੀ ਜਿੱਥੋਂ ਖਰੀਦੀ ਸੀ ਉਹਨਾਂ ਨੇ ਦੱਸਿਆ ਵੀ 17-18 ਕਿਲੋ ਤਾਜੀ ਦਾ ਚੋਇਆ ਹੈਗਾ, ਪਰ ਤੁਸੀਂ ਆਪਦੀ ਨਿਰਖ ਪਰਖ ਨਾਲ ਖਰੀਦਣੀ ਹੈ। ਤੋਕੜ ਗੱਭਣ ਬਾਈਆਂ ਕੋਲੇ ਆਈ ਸੀਗੀ। ਝੋਲੀ ਵਗੈਰਾ ਦੇਖ ਸਕਦੇ ਹੋ ਨੇੜੇ ਤੋਂ, ਥਣ ਨਿਕਲਮਾ ਸਾਫ ਸੁਥਰਾ, ਮਿੱਥੀ ਤੇ ਪਿੰਡ ਠਿੱਕਰੀ ਆ, ਰਾਏਸਰ ਰੋਡ ਤੇ, ਜ਼ਿਲ੍ਹਾ ਬਰਨਾਲਾ। ਨੰਬਰ ਬੋਲਿਆ ਜੀ ਦੁਬਾਰੇ ਆਪਣਾ।
ਆਪਣਾ ਨੰਬਰ ਜੀ 97 97800
97800,
97796 73807।
ਠੀਕ ਹੈ, ਪਿੰਡ ਠਿੱਕਰੀ ਵਾਲੇ।
97796 73807।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।